ਬੁਢਾਪੇ ਦੀ ਮੌਤ। ਬੀਜਪੁਰ ਦੇ ਸੁਲਤਾਨ ਇਸਮਾਈਲ ਆਦਿਲ ਸ਼ਾਹ ਨੂੰ ਡਰ ਸੀ ਕਿ ਰਾਜਾ ਕ੍ਰਿਸ਼ਨ ਦੇਵ ਰਾਏ ਆਪਣੇ ਮੱਧ ਪ੍ਰਦੇਸ਼, ਰਾਇਚੂਰ ਅਤੇ ਮਦਕਲ ਨੂੰ ਵਾਪਸ ਲੈਣ ਲਈ ਸਾਡੇ ਉੱਪਰ ਹਮਲਾ ਕਰਨਗੇ। ਉਸ ਨੇ ਸੁਣਿਆ ਹੋਇਆ ਸੀ ਕਿ ਰਾਜੇ ਨੇ ਆਪਣੀ ਬਹਾਦਰੀ ਨਾਲ ਕੋਂਡੀਵੱਡੂ, ਕੋਡਪੱਲੀ, ਉਦੈਗਿਰੀ, ਸ਼੍ਰੀਰੰਗਪੱਤਿਨਮ, ਕੂਮਤੂਰ ਅਤੇ ਸ਼ਿਵਮਸੁੰਦਰਮ ਨੂੰ ਜਿੱਤ ਲਿਆ ਹੈ। ਸੁਲਤਾਨ ਨੇ ਸੋਚਿਆ ਕਿ ਇਨ੍ਹਾਂ ਦੋ ਨਗਰਾਂ ਨੂੰ ਬਚਾਉਣ ਦਾ ਇੱਕ ਹੀ ਤਰੀਕਾ ਹੈ ਕਿ ਰਾਜਾ ਕ੍ਰਿਸ਼ਨ ਦੇਵ ਰਾਏ ਨੂੰ ਕਤਲ ਕਰਵਾ ਦਿੱਤਾ ਜਾਵੇ। ਉਸ ਨੇ ਵੱਡੇ ਇਨਾਮ ਦਾ ਲਾਲਚ ਦੇ ਕੇ ਤੇਨਾਲੀ ਰਾਮ ਦੇ ਪੁਰਾਣੇ ਸਹਿਪਾਠੀ ਅਤੇ ਉਸ ਦੇ ਮਾਮੇ ਦੇ ਸੰਬੰਧੀ ਕਨਕਰਾਜੂ ਨੂੰ ਇਸ ਕੰਮ ਲਈ ਮਨਾ ਲਿਆ। ਕਨਕਰਾਜੂ ਤੇਨਾਲੀ ਰਾਮ ਦੇ ਘਰ ਗਿਆ। ਤੇਨਾਲੀ ਰਾਮ ਨੇ ਆਪਣੇ ਦੋਸਤ ਦਾ ਖੁੱਲ੍ਹੇ ਦਿਲ ਨਾਲ ਸਵਾਗਤ ਕੀਤਾ, ਉਸ ਦੀ ਬਹੁਤ ਸੇਵਾ ਕੀਤੀ ਤੇ ਆਪਣੇ ਘਰ ਉਸ ਨੂੰ ਠਹਿਰਾਇਆ। ਇੱਕ ਦਿਨ ਜਦੋਂ ਤੇਨਾਲੀ ਰਾਮ ਕੰਮ ਕਰਕੇ ਕਿਧਰੇ ਬਾਹਰ ਗਿਆ ਸੀ ਤਾਂ ਕਨਕਰਾਜੂ ਨੇ ਰਾਜੇ ਨੂੰ ਤੇਨਾਲੀ ਰਾਮ ਵੱਲੋਂ ਸੁਨੇਹਾ ਭੇਜਿਆ, "ਤੁਸੀਂ ਇਸ ਵੇਲੇ ਮੇਰੇ ਘਰ ਆਵੋ ਤਾਂ ਤੁਹਾਨੂੰ ਇੰਨੀ ਅਨੋਖੀ ਚੀਜ਼ ਦਿਖਾਵਾਂਗਾ, ਜਿਹੜੀ ਤੁਸੀਂ ਸਾਰੀ ਜ਼ਿੰਦਗੀ ਵਿੱਚ ਵੀ ਨਾ ਦੇਖੀ ਹੋਵੇ।" ਰਾਜਾ ਬਿਨਾਂ ਕਿਸੇ ਹਥਿਆਰ ਤੋਂ ਤੇਨਾਲੀ ਰਾਮ ਦੇ ਘਰ ਪਹੁੰਚਿਆ। ਅਚਾਨਕ ਕਨਕਰਾਜੂ ਨੇ ਛੁਰੇ ਨਾਲ ਉਸ ਉੱਪਰ ਵਾਰ ਕਰ ਦਿੱਤਾ। ਇਸ ਤੋਂ ਪਹਿਲਾਂ ਕਿ ਛੁਰੇ ਦਾ ਵਾਰ ਰਾਜੇ ਨੂੰ ਲੱਗੇ, ਉਹਨਾਂ ਨੇ ਕੱਸ ਕੇ ਉਸ ਦੀ ਬਾਂਹ ਫੜ ਲਈ। ਉਸ ਵੇਲੇ ਰਾਜੇ ਦੇ ਅੰਗ ਰੱਖਿਅਕਾਂ ਨੇ ਸਰਦਾਰ ਨੇ ਕਨਕਰਾਜੂ ਨੂੰ ਫੜ ਕੇ ਉੱਥੇ ਹੀ ਢੇਰ ਕਰ ਦਿੱਤਾ।